ਅੱਜ ਵੀਡੀਓ 'ਚ ਆਪਾਂ ਇੱਕ ਤਾਂ splendor ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, ਜਮਾਂ ਹੀ ਸਸਤਾ ਰੇਟ ਮਾਲਕ ਨੇ ਕਿਹਾ ਹੈਗਾ। ਗੱਡੀਆਂ ਬਹੁਤ ਸਸਤੀਆਂ ਆਪਾਂ ਲੈ ਕੇ ਪਹੁੰਚੇ ਹਾਂ, ਅਲੱਗ-ਅਲੱਗ ਏਰੀਆ 'ਚੋਂ ਕਈ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਤੇ ਸ਼ੁਰੂਆਤ ਕਰਦੇ ਹਾਂ ਜੀ ਆਪਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਉੱਤੇ ਆਪਣਾ ਨੰਬਰ ਵਾਰ-ਵਾਰ ਚੱਲਦਾ ਰਹਿੰਦਾ ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ, ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ ਐਡ ਲਗਵਾ ਸਕਦੇ ਹੋ ਫਰੀ ਦੇ ਵਿੱਚ ਹੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ ਜੀ। 2010 ਮਾਡਲ alto ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਅਸੀਂ, ਸੇਲ ਕਰਨੀ ਹੈ ਮਾਲਕ ਨੇ। ਕੰਡੀਸ਼ਨ ਬਹੁਤ ਵਧੀਆ ਆਪਾਂ ਨੂੰ ਗੱਡੀ ਦੀ ਦੇਖਣ ਨੂੰ ਮਿਲੂਗੀ। ਆਪਣੇ ਕੋਲੇ ਗੱਡੀ ਪੰਜਾਬ ਨੰਬਰ ਪਹੁੰਚੀ ਅਸੀਂ। ਗੱਡੀ ਆਪਣੇ ਕੋਲੇ ਤਰਨ ਤਾਰਨ ਏਰੀਆ 'ਚ ਪਹੁੰਚੀ ਹੈ। ਮਾਲਕ ਨੇ ਕਿਹਾ ਹੈਗਾ ਗੱਡੀ ਦਾ ਜਿਹੜਾ ਰੇਟ ਹੈਗਾ 1,20,000 ਰੁਪਇਆ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਸੀ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਘਾਟਾ ਵਾਧਾ ਕੀਤਾ ਜਾਊਗਾ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਬਾਕੀ ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ ਸੀ, ਵਧੀਆ ਆਪਣੇ ਕੋਲੇ ਮਾਲਕ ਨੇ ਫੋਟੋਆਂ ਖਿੱਚ ਕੇ ਭੇਜੀਆਂ। 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਪੰਜਾਬ ਨੰਬਰ ਹੈ, alto ਗੱਡੀ ਹੈ, ਸੋਹਣੀ ਗੱਡੀ ਹੈ, 10 ਮਾਡਲ ਹੈ। ਅੰਦਰ ਬਾਹਰ ਦੀਆਂ ਫੋਟੋਆਂ ਤੁਸੀਂ ਦੇਖ ਲਈਆਂ ਜੀ, ਸਾਰਾ ਕੁਝ ਮਾਲਕ ਨੇ ਵਧੀਆ ਫੋਟੋਆਂ ਰਾਹੀਂ ਦਿਖਾਇਆਗਾ। ਕਿਸੇ ਨੂੰ ਵਧੀਆ ਲੱਗੀ ਆ ਤਾਂ ਗੱਲ ਕਰ ਲਿਓ ਆਪ ਹੀ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਗਿਆ ਹੋਊਗਾ। ਨੰਬਰ ਸੈਕਿੰਡ ਤੇ ਆਪਾਂ ਜਿਹੜੀ ਗੱਡੀ ਲੈ ਕੇ ਪਹੁੰਚੇ ਹਾਂ ਜੀ, ਚੈੱਕ ਕਰੋ, ਹੋਂਡਾ ਦੀ ਸਿਟੀ, ਪੂਰੀ ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ। ਜੇ ਮਾਡਲ ਦੀ ਗੱਲ ਕਰੀਏ, 2009 ਮਾਡਲ ਮਾਲਕ ਨੇ ਗੱਡੀ ਦੱਸੀ ਹੈ ਜੀ, 9 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਕਮੀ ਪੇਸ਼ੀ ਕੋਈ ਨਹੀਂ, ਰੰਗ ਰੁੰਗ ਆਪਾਂ ਨੂੰ ਗੱਡੀ ਦਾ ਪੂਰਾ ਵਧੀਆ ਮਿਲੂਗਾ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ ਕੁੱਲ 1,80,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈਗੀ। ਤੇ ਕਿਵੇਂ ਦੀ ਲੱਗ ਰਹੀ ਹੈ ਜੀ ਗੱਡੀ ਤੁਹਾਨੂੰ ਇਹ ਕਮੈਂਟ ਕਰਕੇ ਮੈਨੂੰ ਨਾਲ ਦੀ ਨਾਲ ਦੱਸ ਦੇ ਜਾਇਓ ਜੀ। ਬਾਕੀ ਪੰਜਾਬ ਨੰਬਰ ਹੈ, ਰੰਗ ਚੈੱਕ ਕਰ ਹੀ ਲਿਆ ਸੀ ਤੇ ਮਾਡਲ ਚਾਹੇ 9 ਹੈ ਸੀ। ਇੱਕ ਗੱਲ ਤੁਹਾਨੂੰ ਮੈਂ ਕਹਿਣਾ ਭੁੱਲ ਹੀ ਗਿਆ, ਪਾਸਿੰਗ ਮਾਲਕ ਨੇ ਰੀਨਿਊ ਕਰਵਾਈ ਹੋਈ ਹੈ 2030 ਤੱਕ। 30 ਬਹੁਤ ਲੰਮਾ ਪਿਆ ਹਲੇ ਤੱਕ, 25 ਚੱਲ ਰਿਹਾ ਜੀ, 5 ਸਾਲ ਹਲੇ ਪਏ ਨੇ, ਪਾਸਿੰਗ 5 ਸਾਲ ਦੀ ਆਪਾਂ ਨੂੰ ਮਿਲ ਜੂਗੀ। ਤੇ ਮੂਨਕ ਮਾਲਕ ਦਾ ਏਰੀਆ, ਕੰਡੀਸ਼ਨ ਆਲ ਓਕੇ, 180 ਇੱਕ ਵਾਰੀ ਡਿਮਾਂਡ ਹੈ, ਘਾਟਾ ਵਾਧਾ ਕੀਤਾ ਜਾਊਗਾ। ਨੰਬਰ ਤੁਹਾਨੂੰ ਦੇ ਹੀ ਦਿੱਤਾ ਜੀ ਸਕਰੀਨ ਤੇ, ਗੱਲ ਕਰ ਸਕਦੇ ਹੋ ਜੇ ਕਿਸੇ ਨੇ ਕਰਨੀ ਹੈਗੀ। ਬਾਕੀ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਤਰ੍ਹਾਂ ਦੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ ਜੀ। ਗੱਲ ਕਰਦੇ ਹਾਂ ਹੁਣ ਆਪਾਂ ਅਰਟੀਗਾ ਗੱਡੀ ਦੀ। ਚੈੱਕ ਕਰੋ, ਆਪਣੇ ਕੋਲੇ ਵੀਡੀਓ ਮਾਲਕ ਨੇ ਬਣਾ ਕੇ ਭੇਜੀ ਆ, ਵੀਡੀਓ ਵੀ ਆਪਣੇ ਕੋਲੇ ਵਧੀਆ ਬਣਾ ਕੇ ਭੇਜੀ ਆ ਮਾਲਕ ਨੇ, ਤੇ ਤੁਸੀਂ ਚੈੱਕ ਕਰੋ ਜੀ।
ਤੇ ਫੋਟੋਆਂ ਤਾਂ ਤੁਸੀਂ ਗੱਡੀ ਦੀਆਂ ਭੇਜਦੇ ਰਹਿੰਦੇ ਹੋ ਜੀ, ਜਿੰਨੇ ਤੁਸੀਂ ਦੇਖ ਰਹੇ ਹੋ, ਨਾਲ ਦੀ ਨਾਲ ਵੀਡੀਓ ਵੀ ਬਣਾ ਕੇ ਲਾਜ਼ਮੀ ਭੇਜਿਆ ਕਰੋ, ਕਿਉਂਕਿ ਵੀਡੀਓ 'ਚ ਲਗਭਗ ਫੋਟੋਆਂ ਤੋਂ ਜ਼ਿਆਦਾ ਵਧੀਆ ਤਰੀਕੇ ਨਾਲ ਪਤਾ ਲੱਗ ਜਾਂਦਾ। ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ, 70-75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਦੋ ਟਾਇਰ 70-75 ਪੈਸੇ, ਦੋ ਟਾਇਰ ਬਿਲਕੁਲ ਨਵੇਂ ਸੀ। ਤੇ ਜਿਹੜੀ ਸਟਿੱਪਣੀ ਹੈ ਉਹ ਤਾਂ ਹਲੇ ਤੱਕ ਲੱਗੀ ਨਹੀਂ ਹੋਈ, ਜਮਾਂ ਨਵੀਂ ਲੱਗੀ ਹੋਈ ਹੈ ਤੇ ਹਲੇ ਤੱਕ ਉਵੇਂ ਹੀ ਪਿੱਛੇ ਟੰਗੀ ਪਈ ਹੈ ਜਿਵੇਂ ਲੈਤੀ ਸੀਗੀ। ਤੇ ਗੱਡੀ ਪੂਰੀ ਵਧੀਆ ਸੀ, ਬਿਲਕੁਲ ਨਵੀਂ ਫਰੈਸ਼ ਗੱਡੀ ਆਪਾਂ ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ। ਮਾਡਲ ਤਾਂ 12, ਪਰ ਗੱਡੀ ਮਾਲਕ ਨੇ ਵਧੀਆ ਸੰਭਾਈ ਦੇ ਵਿੱਚ ਰੱਖੀ ਹੋਈ ਹੈ। 4.5 ਲੱਖ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਸੀ। ਮਾਲਕ ਕਹਿੰਦੇ ਨੇ ਵੀ ਰੇਟ ਕੀਤਾ ਜਾਊਗਾ, ਘਾਟਾ ਵਾਧਾ ਕਰਕੇ ਅਸੀਂ ਗੱਡੀ ਸੇਲ ਕਰ ਦਾਂਗੇ। ਬਾਕੀ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਬਲਾਚੌਰ ਮਾਲਕ ਦਾ ਏਰੀਆ, ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਕਿਸੇ ਨੇ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੇ ਸਟਾਰਟ ਕਰਕੇ ਦੇਖ ਲਓ, ਤੋਰ ਕੇ ਦੇਖਣੇ ਤੋਰ ਕੇ ਦੇਖ ਲਓ, ਕਿ ਮਰਜ਼ੀ ਤਸੱਲੀ ਕਰ ਸਕਦੇ ਹੋ ਮਾਲਕ ਦੇ ਘਰੇ ਜਾ ਕੇ ਜੀ, ਘਰੇ ਤੁਹਾਨੂੰ ਗੱਡੀ ਮਿਲੂਗੀ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ, ਕਰੋ ਗੱਲਬਾਤ ਤੁਸੀਂ ਆਪ ਹੀ। ਗੱਲ ਕਰਦੇ ਹਾਂ ਜੀ ਆਪਾਂ ਹੁਣ ਇੱਕ ਜਿਹੜੀ ਬੱਚਿਆਂ ਵਾਸਤੇ ਗੱਡੀ ਆਉਂਦੀ ਆ, ਉਸ ਗੱਡੀ ਦੀ ਆਪਾਂ ਗੱਲ ਕਰਾਂਗੇ ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਦਿਆਂ ਜੀ। ਜਿਹੜੇ ਬੱਚੇ ਵਾਸਤੇ ਲੈਤੀ ਸੀਗੀ ਉਹਨੇ 2-4 ਦਿਨ ਚਲਾ ਕੇ ਖੇਡੀ ਸੀਗੀ, ਉਹ ਤੋਂ ਬਾਅਦ ਇੱਦਾਂ ਹੀ ਖੜੀ ਹੈ ਜੀ। ਹੁਣੇ ਲੈਤੀ ਸੀਗੀ ਪਿੱਛੇ ਜੇ, ਬਿਲਕੁਲ ਨਵੀਂ ਲੈਤੀ ਸੀ ਇਹਨਾਂ ਨੇ। ਤੇ ਜਿਨ੍ਹਾਂ ਨੇ ਆਪਣੇ ਕੋਲੇ ਇਹ ਗੱਡੀ ਭੇਜੀ ਆ ਵੇਚਣ ਵਾਸਤੇ, ਉਹਨਾਂ ਨੇ ਦੱਸਿਆ ਵੀ ਜਿਹੜੇ ਜਵਾਕ ਵਾਸਤੇ ਲੈਤੀ ਸੀਗੀ, ਜਵਾਕ ਆਪ ਤੇ ਜਵਾਕ ਦੇ ਜਿਹੜੇ ਮਾਤਾ ਪਿਤਾ ਨੇ ਉਹ ਬਾਹਰ ਰਹਿੰਦੇ ਨੇ ਤੇ ਬਾਹਰੋਂ ਆਏ ਸੀਗੇ ਤੇ ਜਵਾਕ ਨੇ ਜਿੱਦ ਕਰ ਲਈ ਸੀ ਤਾਂ ਕਰਕੇ ਲੈ ਕੇ ਦੇਤੀ ਸੀਗੀ। ਉਹ 2-4 ਦਿਨਾਂ ਲਈ ਇੱਥੇ ਆਏ ਸੀਗੇ, ਉਹ ਤੋਂ ਬਾਅਦ ਮੁੜ ਤੋਂ ਬਾਹਰ ਭੱਗ ਗਏ ਸੀ, ਤਾਂ ਕਰਕੇ ਇਹ ਇੱਦਾਂ ਹੀ ਖਰਾਬ ਹੋ ਜੂਗੀ। ਮਾਲਕ ਕਹਿੰਦੇ ਨੇ ਵੀ ਇੱਥੇ ਐਵੇਂ ਪਈ ਰਹੀ, ਕਿਉਂਕਿ ਬੈਟਰੀ ਅਸੀਂ ਖਰਾਬ ਹੋ ਜੂਗੀ, ਇਹ ਤਾਂ ਚਾਰਜ ਲਾਉਂਦੇ ਰਹੇ ਤੇ ਖੇਡਦੇ ਰਹੇ, ਚਲਾਉਂਦੇ ਰਹੇ ਤਾਂ ਹੀ ਠੀਕ ਰਹਿੰਦੀ ਹੈ। ਬਾਕੀ ਫੰਕਸ਼ਨ ਬਹੁਤ ਨੇ, ਇਹਨਾਂ ਨੇ ਦੱਸਿਆ, ਸਾਰਾ ਕੁਝ ਕਨਫਰਮ ਇਹਨਾਂ ਨੇ ਕੀਤਾ। ਤੇ ਰੇਟ 9000 ਰੁਪਿਆ ਡਿਮਾਂਡ ਕੀਤੀ ਹੈ, ਇੱਕ ਘੱਟ ਵੱਧ ਕੀਤਾ ਜਾਊਗਾ ਤੇ ਜਮਾ ਨਵੀਂ ਹੈ ਜੀ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮੈਂ ਦੇ ਹੀ ਦਿੱਤਾ ਸੀ, ਜਿਨ੍ਹਾਂ ਦੀ ਹੈਗੀ ਹੈ ਜੀ ਇਹ, ਤੇ ਗੱਲ ਕਰਕੇ ਤੁਸੀਂ ਆਪ ਤੇ ਕਿਸੇ ਨੇ ਆਪਦੇ ਬੱਚੇ ਵਾਸਤੇ ਲੈਣੀ ਹੈ, ਜਵਾਕ ਵਾਸਤੇ ਲੈਣੀ ਹੈ। ਕਈ ਵਾਰੀ ਹੁੰਦੇ ਆ ਜੀ ਜਵਾਕ ਕਹਿ ਦਿੰਦੇ ਆ, ਕਈ ਵਾਰੀ ਮਾਤਾ ਪਿਤਾ ਕਹਿ ਦਿੰਦੇ ਆ ਵੀ ਗੱਡੀ ਲੈ ਕੇ ਦੇ ਦਿੰਦੇ ਅਸੀਂ। ਛੋਟੀ ਗੱਡੀ ਜਿਹੜੀ ਜਵਾਕਾਂ ਵਾਲੀ ਹੁੰਦੀ ਆ ਚਲਾਉਣ ਵਾਲੀ, ਉਹ ਗੱਡੀ ਹੈ ਸੀਗੇ। ਬਾਕੀ ਤੁਸੀਂ ਸਾਰਿਆਂ ਨੇ ਦੇਖੀ ਹੋਊਗੀ ਤੇ ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੂੰ ਪਸੰਦ ਆਈ ਹੈ, ਜਵਾਕ ਵਾਸਤੇ ਲੈਣੀ ਹੈ ਤਾਂ ਗੱਲ ਕਰ ਲਿਓ ਆਪੇ ਜੀ। ਤੇ ਗੱਲ ਕਰਦੇ ਹਾਂ ਜੀ ਆਪਾਂ ਹੁਣ ਆਪਣੇ ਕੋਲੇ ਇੱਕ splendor ਪਹੁੰਚਿਆਗਾ, splendor ਦੀ ਗੱਲ ਕਰਦੇ ਹਾਂ।
ਲੋਹੀਆਂ ਖਾਸ ਇਹਨਾਂ ਦਾ ਏਰੀਆ। ਏਰੀਆ ਦੱਸਦਾ ਸਭ ਤੋਂ ਪਹਿਲਾਂ, 12 ਮਾਡਲ ਆਪਾਂ ਨੂੰ splendor ਇਹ ਦੇਖਣ ਨੂੰ ਮਿਲੂਗਾ। 12 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ। 28,000 ਰੁਪਿਆ ਇਹਨਾਂ ਨੇ ਡਿਮਾਂਡ ਕੀਤੀ ਹੈ ਜਿਨ੍ਹਾਂ ਦਾ splendor ਇਹ ਪੰਜਾਬ ਨੰਬਰ ਹੈ। ਕੰਡੀਸ਼ਨ ਵਧੀਆ ਪਈ ਆ, ਕਮੀ ਪੇਸ਼ੀ ਕੋਈ ਨਹੀਂ। ਚੌੜਾ ਟਾਇਰ ਮਾਲਕ ਨੇ ਪਿਛਲਾ ਪਵਾ ਰੱਖਿਆ, ਮੂਹਰਲਾ ਟਾਇਰ ਵੀ ਠੀਕ ਮਿਲ ਜੂਗਾ। ਬਾਕੀ ਸਾਰਾ ਕੁਝ ਚੈੱਕ ਕਰੋ ਤੁਸੀਂ, ਫੋਟੋਆਂ 'ਚ ਆਪਾਂ ਦੇਖ ਹੀ ਰਹੇ ਹਾਂ ਜੀ। ਕਾਲੇ ਰੰਗ ਦਾ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਰੇਟ ਘੱਟ ਵੱਧ ਹੋ ਜਾਊਗਾ। ਨੰਬਰ ਆਪਾਂ ਸਕਰੀਨ ਤੇ ਦੇ ਹੀ ਦਿੱਤਾ ਜਿਨ੍ਹਾਂ ਦਾ ਇਹ ਮੋਟਰਸਾਈਕਲ ਹੈ ਜੀ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚੱਲਦੀ ਚੱਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸ ਦਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਵੀਡੀਓ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਜ਼ਰੂਰ ਉਹਨੂੰ ਦੱਬ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਆਪਣੀ ਵੀਡੀਓ ਨੂੰ ਆਪਦੇ WhatsApp ਦੇ ਗਰੁੱਪਾਂ ਦੇ ਵਿੱਚ, Facebook ਤੇ, ਜੋ ਕੁਝ ਵੀ ਤੁਸੀਂ ਚਲਾਉਂਦੇ ਹੋ ਸ਼ੇਅਰ ਕਰ ਦਿਆ ਕਰੋ ਅੱਗੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਤੁਹਾਨੂੰ ਮਿਲ ਗਿਆ ਹੋਊਗਾ, ਉਹਨੂੰ ਲਾਜ਼ਮੀ ਦੱਬ ਦਿਓ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ, ਕਿਉਂਕਿ ਆਪਾਂ ਡੇਲੀ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਕੀ ਚਾਹੀਦਾ, ਕਿੰਨੇ ਕੁ ਪੈਸਿਆਂ 'ਚ ਚਾਹੀਦਾ, ਕਮੈਂਟ ਪਾ ਦਿਓ ਜੀ। ਉਹ ਤੋਂ ਬਾਅਦ ਆਪਾਂ ਲੈ ਕੇ ਪਹੁੰਚ ਜਾਂਗੇ। alto ਗੱਡੀ ਦੀ ਆਪਾਂ ਗੱਲ ਕਰਾਂਗੇ ਜੀ। alto 11 ਮਾਡਲ ਤੇ 50 ਕੁ ਪੈਸੇ ਆਪਾਂ ਨੂੰ ਟਾਇਰ ਮਿਲ ਜਾਣਗੇ ਜੀ। ਤੇ ਨੰਬਰ ਚੈੱਕ ਕਰ ਲਓ, ਗੱਡੀ ਚੈੱਕ ਕਰੋ, ਗੱਡੀ ਦੀ ਕੰਡੀਸ਼ਨ ਚੈੱਕ ਕਰੋ ਜੀ। ਦਿੱਲੀ ਨੰਬਰ ਹੈ, ਅੰਦਰੋਂ ਸੋਹਣੀ ਹੈ ਗੱਡੀ, ਬਾਹਰੋਂ ਵਧੀਆ ਪਈ ਹੈ। ਰੇਟ ਆਪਾਂ ਦੇਖੀਏ ਤਾਂ 1.35 ਇਹਨਾਂ ਨੇ ਕਿਹਾ ਹੈਗਾ। ਲੌਂਗੋਵਾਲ ਮਾਲਕ ਦਾ ਏਰੀਆ ਸੀ, ਸੰਗਰੂਰ, 11 ਮਾਡਲ ਹੈ। ਰੇਟ ਵਗੈਰਾ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਸੀ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਚੱਲ ਰਹੀਆਂ। ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਮਾਲਕ ਨਾਲ ਕਰ ਲਿਓ ਗੱਲਬਾਤ ਆਪ ਹੀ ਜੀ। ਆਪਣੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ ਜੀ। ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ, ਲਾਈਕ ਕਰ ਦਿਓ ਵੀਡੀਓ ਨੂੰ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਸੈਕਿੰਡ ਹੈਂਡ ਮਾਰਕੀਟ, ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਅਲੱਗ-ਅਲੱਗ ਏਰੀਆ ਚੋਂ ਲੈ ਕੇ ਆਉਂਦੇ ਰਹਿੰਦੇ ਹਾਂ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਐਡ ਕਿਸੇ ਨੇ ਕਰਵਾਉਣੀ ਹੈ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਕੁਝ ਵੀ ਹੈ ਚਾਹੇ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ।